ਹਾਂਜੀ ਕਿਸਾਨ ਦੋਸਤੋ, ਕੀ ਹਾਲ ਹੈ ਜੀ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕਿਸਾਨ ਦੋਸਤੋ, ਕਈ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ ਕਿ ਕਣਕ ਦੇ ਪੱਤਿਆਂ ਦੀਆਂ ਉੱਪਰਲੀਆਂ ਨੋਕਾਂ ਪੀਲੀਆਂ ਪੈ ਰਹੀਆਂ ਨੇ। ਬਹੁਤ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ ਕਿ ਇਹ ਕੀ ਕਾਰਨ ਹੋ ਸਕਦਾ। ਤੇ ਕਿਸਾਨ ਦੋਸਤੋ, ਇਹਦਾ ਮੇਨ ਕਾਰਨ ਆ ਠੰਡ ਆ, ਧੁੱਪ ਨਾ ਲੱਗਣਾ ਇਹਦਾ ਕਾਰਨ ਹੈਗਾ, ਕਿਉਂਕਿ ਟੈਂਪਰੇਚਰ ਜ਼ਿਆਦਾ ਲੋ ਹੋਣ ਕਰਕੇ ਕਣਕ 'ਤੇ ਇੱਕਦਮ ਸਟ੍ਰੈਸ ਪਿਆ ਗਾ। ਪਹਿਲਾਂ ਟੈਂਪਰੇਚਰ ਹਾਈ ਸੀਗਾ ਅਤੇ ਟੈਂਪਰੇਚਰ ਲੋ ਕਰਕੇ ਕਣਕ 'ਤੇ ਜ਼ਿਆਦਾ ਸਟ੍ਰੈਸ ਪੈਣ ਕਰਕੇ ਇਹਦੀਆਂ ਉੱਪਰਲੀਆਂ ਨੋਕਾਂ ਜਿਹੜੀਆਂ ਉਹ ਪੀਲੀਆਂ ਪੈ ਰਹੀਆਂ ਗਾ। ਅਤੇ ਤੁਸੀਂ ਦੇਖੋਗੇ ਜਿਵੇਂ ਜਿਵੇਂ ਧੁੱਪ ਲੱਗੂਗੀ ਤਾਂ ਇਹ ਸਾਰਾ ਸੈੱਟ ਹੋ ਜਾਣਾ ਗਾ। ਤੁਹਾਨੂੰ ਕੋਈ ਵਾਧੂ ਸਪਰੇਅ ਕਰਨ ਦੀ ਲੋੜ ਨਹੀਂ ਗੀ। ਐਵੇਂ ਨਾ ਕਿਤੇ ਉੱਪਰਲੀਆਂ ਨੋਕਾਂ ਪੀਲੀਆਂ ਨੂੰ ਦੇਖ ਕੇ ਢੋਲੀਆਂ ਚੱਕ ਲਿਓ, ਇਹਦਾ ਕਾਰਨ ਆ ਜ਼ਿਆਦਾ ਠੰਡ ਕਾਰਨ ਹੀ ਹੈਗਾ। ਅਤੇ ਜਿਹੜੇ ਵੀ ਕਿਸਾਨ ਵੀਰਾਂ ਦੀ ਇਹ ਨੋਕਾਂ ਪੀਲੀਆਂ ਹੋਈਆਂ, ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਗੀ ਅਤੇ ਕੋਈ ਸਪਰੇਅ ਕਰਨ ਦੀ ਕੋਈ ਲੋੜ ਨਹੀਂ। ਜਿਵੇਂ ਜਿਵੇਂ ਬਸ ਆਹ ਹੁਣ ਧੁੱਪਾਂ ਲੱਗਣਗੀਆਂ, ਲੋਹੜੀ ਤੋਂ ਬਾਅਦ ਮੌਸਮ ਖੁੱਲ੍ਹਣਾ ਸ਼ੁਰੂ ਹੋ ਜਾਊਗਾ ਅਤੇ ਉਵੇਂ ਉਵੇਂ ਤੁਹਾਡੀ ਕਣਕ ਠੀਕ ਹੋ ਜਾਊਗੀ।